ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਸਿਲਾਈ ਕੋਰਸ, ਤੇ ਅੱਜ ਕੱਲ੍ਹ ਤੋਂ ਆਪਾਂ ਇਹਦੇ ਬਾਰੇ ਤੁਹਾਨੂੰ ਦੱਸਣਾ ਸ਼ੁਰੂ ਕਰਾਂਗੇ। ਸਟੈਪ ਬਾਈ ਸਟੈਪ ਇਹਦੀ ਆਪਾਂ ਸਾਰੀ ਤੁਹਾਨੂੰ ਕਟਿੰਗ ਦੱਸਾਂਗੇ, ਸਾਰੀਆਂ ਸਿਲਾਈਆਂ ਦੱਸਾਂਗੇ। ਜਿਵੇਂ ਕਿ ਜਦੋਂ ਆਪਾਂ I T I ਦੇ ਵਿੱਚ ਕੋਰਸ ਕਰਦੇ ਹਾਂ, ਮੇਰਾ I T I ਦੇ ਵਿੱਚ ਡਿਪਲੋਮਾ ਕੀਤਾ ਹੋਇਆ ਜੀ, ਟੀਚਰ ਟ੍ਰੇਨਿੰਗ ਕੀਤੀ ਹੋਈ ਹੈਗੀ। ਮੈਂ ਸਿਲਾਈ, ਕਟਾਈ, ਕਟਿੰਗ ਅਤੇ ਵੀ ਜਿਵੇਂ ਐਮਬ੍ਰੋਇਡਰੀ ਉਹਦਾ ਕੀਤਾ ਹੋਇਆ। ਇੱਕ ਸਾਲ ਦੀ ਟੀਚਰ ਟ੍ਰੇਨਿੰਗ ਹੁੰਦੀ ਹੈ ਜੀ ਇਹਨਾਂ ਦੀ, ਫਿਰ ਨੌ ਮਹੀਨਿਆਂ ਦੀ ਉਹ ਵੀ ਕੀਤੀ ਹੋਈ ਹੈ ਮੇਰੀ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਇਹ ਜ਼ੀਰੋ ਤੋਂ ਸਟਾਰਟ ਕਰਦੇ ਨੇ। ਕਈ ਵਾਰੀ ਮੇਰੀਆਂ ਭੈਣਾਂ ਵੀ ਐਵੇਂ ਕਰਦੀਆਂ ਨੇ, ਪਹਿਲੇ ਦਿਨ ਹੀ ਕੋਈ ਸੂਟ ਚੱਕ ਕੇ ਬਹਿ ਜਾਂਦੇ ਆਪਾਂ ਸਿਲਾਈ ਸਿਲਾਈ ਕਰਨ ਲਈ। ਉਹ ਬਿਲਕੁਲ ਨਹੀਂ ਕਰਨਾ ਚਾਹੀਦਾ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਇਹ ਰਨਿੰਗ ਸਟਿਚ, ਜਿਵੇਂ ਆਪਾਂ ਕੱਚਾ ਨਹੀਂ ਪਾਉਂਦੇ ਚੱਕ ਦੱਬ ਨਾਲ, ਇਸ ਤਰੀਕੇ ਦੀ ਕਰਕੇ, ਜਿੰਨਾ ਚਾਹੇ ਆਪਾਂ ਨੂੰ ਆਉਂਦਾ ਵੀ ਹੈ, ਉੱਥੇ ਆਪਣੇ ਤੋਂ ਪਹਿਲਾਂ ਇਹ ਰਨਿੰਗ ਸਟਿਚ ਕਰਨਗੇ, ਕਰਵਾ ਕੇ ਦੇਖਣਗੇ ਵੀ ਤੁਹਾਨੂੰ ਰਨਿੰਗ ਜਿਹੜੀ ਸਟਿਚ ਹੈ ਉਹ ਸਹੀ ਆਉਂਦੀ ਹੈਗੀ। ਵਿੱਚ ਇਹਦੀ ਥਿਊਰੀ ਵੀ ਲਿਖਣੀ ਲਿਖੀ ਹੋਈ ਹੈਗੀ ਵੀ ਕਿਵੇਂ ਕਿਹੜੀ ਕਿਹੜੀ ਚੀਜ਼ਾਂ 'ਤੇ ਇਹ ਵਰਤ ਸਕਦੇ ਹਾਂ, ਕਿਵੇਂ ਆਪਾਂ ਨੇ ਕਰਨੀ ਹੈ। ਅਤੇ ਫਿਰ ਆਪਾਂ ਇਸ ਤੋਂ ਬਾਅਦ ਦੱਸਾਂਗੇ ਤੁਹਾਨੂੰ ਮਟੀਰੀਅਲ ਬਾਰੇ ਜੀ, ਵੀ ਕਿਹੜਾ ਮਟੀਰੀਅਲ ਆਪਾਂ ਨੂੰ ਚਾਹੀਦਾ। ਇਹ ਦੇਖੋ ਜੀ, ਇਹ ਹੈਵਿੰਗ ਆ ਗਈ ਵੀ ਜਿਵੇਂ ਆਪਾਂ ਤਰਪਾਈ ਕਰਦੇ ਆਂਗੇ, ਇਹ ਉਹ ਚੀਜ਼ ਆ ਗਈ। ਸਾਰਿਆਂ 'ਚੋਂ ਪਹਿ ਜਦੋਂ ਪਹਿਲਾਂ ਸਿਲਾਈ ਆਪਾਂ ਸਿਲਾਈ ਸੈਂਟਰਾਂ 'ਚ ਸਿੱਖਦੇ ਹੁੰਦੇ ਸੀ। ਇਹ ਬੈਕ ਸਟਿਚ ਆ ਗਈ ਜੀ, ਜਿਵੇਂ ਇਹ ਅੱਗੇ ਤੋਂ ਫੇਰ ਪਿੱਛੇ ਨੂੰ ਸੂਈ ਕੱਢ ਕੇ ਜਿਵੇਂ ਆਪਣੀ ਮਸ਼ੀਨ ਸਿਲਾਈ ਕਰਦੀ ਆ, ਉਸ ਤਰੀਕੇ ਨਾਲ ਆਪਾਂ ਹੱਥ ਨਾਲ ਬਣਾਉਣੀ ਹੁੰਦੀ ਹੈ ਇਹ। ਇਹ ਆ ਗਈ ਜੀ ਮਾਰਕਿੰਗ ਸਟਿਚ। ਇਹਦੇ ਬਸ ਗਲਾਈ ਦੀ ਸ਼ੇਪ ਜੇ ਦੇ ਕਢਾਈ ਵਾਲੀ ਰੀਲ ਵਾਂਗੂ ਕਰਿਆ ਜਾਂਦਾ ਜੀ। ਅਤੇ ਇਹ ਸਿੰਪਲ ਸਿਲਾਈਆਂ ਆ ਗਈਆਂ। ਫਿਰ ਇਸ ਤੋਂ ਬਾਅਦ ਆਪਾਂ ਤੋਂ ਮਸ਼ੀਨ ਨਾਲ ਇਹ ਸਿਲਾਈਆਂ ਮਾਰਨੀਆਂ ਦਿਖਾਉਂਦੇ ਨੇ ਆਪਾਂ ਨੂੰ ਵੀ ਕਿਵੇਂ ਸਿਲਾਈ ਸਿੱਧੀ ਹੋਣੀ ਚਾਹੀਦੀ ਹੈ ਤੁਹਾਡੀ। ਹੁਣ ਇਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਦੱਸਦੇ ਹਾਂ ਮਟੀਰੀਅਲ ਬਾਰੇ। ਮਟੀਰੀਅਲ ਤਾਂ ਬਾਕੀ ਮੇਨ ਮੇਨ ਜਾਂ ਮੈਂ ਤੁਹਾਨੂੰ ਦੱਸਦੀ ਹਾਂ ਜੀ, ਜਿਹੜਾ ਕੁਛ ਆਪਾਂ ਨੂੰ ਚਾਹੀਦਾ ਹੋਊਗਾ। ਬਾਕੀ ਤਾਂ ਜਿਹੜਾ ਕਢਾ ਸਿਲਾਈ ਦੇ ਵਿੱਚ ਬਹੁਤ ਕੁਛ ਚਾਹੀਦਾ ਹੁੰਦਾ ਗਾ, ਉਹ ਆਪਾਂ ਅੱਗੇ ਅੱਗੇ ਤੁਹਾਨੂੰ ਦੱਸੀ ਜਾਵਾਂਗੇ। ਇਹਦੇ ਲਈ ਆਪਾਂ ਨੂੰ ਕੈਂਚੀ ਚਾਹੀਦੀ ਹੈ ਜੀ, ਮਾਰਕਰ ਚਾਹੀਦੇ ਨੇ ਆਪਾਂ ਨੂੰ ਇਹ ਵਾਲੇ। ਵਧੀਆ ਮਾਰਕਰ ਲਓ ਤੁਸੀਂ, ਵੀ ਜਿਹੜਾ ਆਪਾਂ ਇੱਕ ਤਾਂ ਹੁੰਦੇ ਨੇ ਉਹੀ ਹੱਥਾਂ ਨਾਲੇ ਭੁਰੀ ਜਾਂਦੇ ਨੇ, ਉਹ ਮਾਰਕਰ ਨਾ ਲਓ। ਹਮੇਸ਼ਾ ਵਧੀਆ ਜਿਹੜੀ ਕੰਪਨੀ ਦੇ ਮਾਰਕਰ ਲਓ। ਅਤੇ ਇੱਕ ਹੁਣ ਨਵੇਂ ਆ ਰਹੇ ਨੇ ਜੀ, ਇਹ ਹੈਗਾ ਵਾਟਰ ਇਰੇਜ਼ੇਬਲ ਪੈੱਨ। ਇਹ ਪਾਣੀ ਨਾਲ ਮਿਟ ਜਾਂਦਾ ਜੀ, ਬਸ ਮਾੜਾ ਜਿਹਾ ਪਾਣੀ ਉੱਤੇ ਲੱਗਿਆ ਉਹਦੀ ਇਹਨੇ ਮਿਟ ਜਾਣਾ ਗਾ। ਇੱਕ ਹੁਣ ਹੀਟ ਇਰੇਜ਼ੇਬਲ ਵੀ ਆ ਰਹੇ ਨੇ, ਤੁਸੀਂ ਉਹ ਮਾਰਕਰ ਵੀ ਲੈ ਸਕਦੇ ਹੋ। ਇਸ ਤੋਂ ਬਾਅਦ ਆਪਾਂ ਨੂੰ ਇੰਚੀ ਟੇਪ ਚਾਹੀਦਾ ਜੀ।
ਤੇ ਸੂਈਆਂ ਚਾਹੀਦੀਆਂ ਨੇ। ਜੇਕਰ ਤੁਹਾਡੇ ਕੋਲ ਅੰਬਰੇਲਾ ਮਸ਼ੀਨ ਹੈ ਤਾਂ ਇਸ ਤਰ੍ਹਾਂ ਦੀਆਂ ਸੂਈਆਂ ਆਉਣਗੀਆਂ। ਇਹ ਸੋਲਾਂ ਨੰਬਰ ਸੂਈ ਹੈ ਜੀ। ਨਾਰਮਲ ਮਸ਼ੀਨ ਤੇ ਸੋਲਾਂ ਨੰਬਰ ਸੂਈ ਚੱਲਦੀ ਹੈ, ਅਠਾਰਾਂ ਨੰਬਰ ਤਾਂ ਜ਼ਿਆਦਾ ਮੋਟੇ ਕੱਪੜੇ ਤੇ ਚੱਲਦੀ ਹੈ। ਇਸ ਤੋਂ ਬਾਅਦ ਜੀ ਇਹ ਸਿੰਪਲ ਮਸ਼ੀਨ ਦੀਆਂ ਨੇ, ਚੌਦਾਂ ਨੰਬਰ ਤੇ ਗਿਆਰਾਂ ਨੰਬਰ ਇਹਦੇ ਵਿੱਚ ਆਪਾਂ ਲੈ ਸਕਦੇ ਹਾਂ। ਜਿਹੜੀਆਂ ਸੂਈਆਂ ਨੇ ਆਪਾਂ ਹਮੇਸ਼ਾ ਔਰਗਨ ਦੀਆਂ ਹੀ ਵਰਤਣੀਆਂ ਨੇ, ਕਿਉਂਕਿ ਇਹ ਇੱਕ ਵਧੀਆ ਵੀ ਸੂਈ ਜਲਦੀ ਟੁੱਟਦੀ ਨਹੀਂ। ਇਸ ਤੋਂ ਬਾਅਦ ਆਪਾਂ ਨੂੰ ਦੇਖੋ ਜੀ, ਜਿਹੜੀ ਆਪਣੀ ਡੱਬੀ ਹੁੰਦੀ ਆ ਉਹ ਮਸ਼ੀਨ 'ਚ ਹੁੰਦੀ ਹੈ, ਫਿਰਕੀਆਂ ਚਾਹੀਦੀਆਂ ਨੇ ਇੱਕ ਦੋ ਐਕਸਟਰਾ ਵੀ ਭਰ ਕੇ ਰੱਖ ਸਕੀਏ। ਪੈਨ ਚਾਹੀਦਾ ਆਪਾਂ ਨੂੰ ਨਾਪ ਵਗੈਰਾ ਲਿਖਣ ਲਈ, ਤੇ ਇੱਕ ਸੀਮ ਰੀਪਰ ਚਾਹੀਦਾ ਜੀ ਆਪਾਂ ਨੂੰ, ਜਿਹੜੀਆਂ ਆਪਾਂ ਸਿਲਾਈਆਂ ਕਈ ਵਾਰੀ ਕੋਈ ਗਲਤ ਵੱਜ ਜਾਂਦੀ ਹੈ ਉਹਦੇ ਉਧੇੜਨ ਲਈ। ਤੇ ਇਸ ਤਰ੍ਹਾਂ ਦੀ ਜੀ ਬੁੱਕ ਬਣਾਈ ਹੋਈ ਹੈ ਮੈਂ ਜਿਵੇਂ ਬੁਟੀਕ ਦੇ ਨਾਮ ਤੇ, ਇਹਦੇ ਵਿੱਚ ਆਪਣੀ ਸਾਰੀ ਲੰਬਾਈ, ਆਪਣੀ ਸਲਵਾਰ ਦੀ ਲੰਬਾਈ, ਹਿੱਪ, ਚਾਕ ਟੋਟਲ ਆ ਜਾਂਦੀ ਹੈ। ਤੁਸੀਂ ਨਹੀਂ ਵੀ ਬੁੱਕ ਬਣਾਉਣੀ, ਤੁਸੀਂ ਸਿੰਪਲ ਕਾਪੀ ਲਾ ਲਓ। ਤੇ ਇਸ ਤਰ੍ਹਾਂ ਦੀ ਜਾਲੀ ਵਾਲੀ ਬੁਕਰਮ ਚਾਹੀਦੀ ਹੈ ਜੀ ਸਿੰਪਲ ਪੱਟੀਆਂ ਵਗੈਰਾ ਲਾਉਣ ਲਈ। ਜਿਵੇਂ ਤੁਸੀਂ ਦੋਨੋਂ ਤਰ੍ਹਾਂ ਦੀ ਵਰਤ ਸਕਦੇ ਹੋ ਜੀ। ਸੂਈ ਚਾਹੀਦੀ ਹੈ ਆਪਾਂ ਨੂੰ ਤਰਪਾਈ ਲਈ ਤੇ ਕੱਚੇ ਪਾਉਣ ਲਈ। ਇਸ ਤੋਂ ਵੱਡੀ ਸੂਈ ਵੀ ਲੈ ਸਕਦੇ ਹੋ ਤੁਸੀਂ ਤਰਪਾਈ ਲਈ ਤਾਂ। ਤੇ ਇਹ ਪਿੰਨਾਂ ਚਾਹੀਦੀਆਂ ਨੇ ਜੀ, ਦੋ ਤਰ੍ਹਾਂ ਦੀਆਂ ਪਿੰਨਾਂ ਨੇ ਮੇਰੇ ਕੋਲ। ਇਹ ਆਪਾਂ ਨੂੰ ਪਿੰਨਾਂ ਚਾਹੀਦੀਆਂ ਨੇ, ਕਈ ਵਾਰੀ ਆਪਾਂ ਕੋਈ ਚੀਜ਼ ਨੂੰ ਜਿਵੇਂ ਗਲਾ ਵਗੈਰਾ ਅਟੈਚ ਕਰਦੇ ਹਾਂ ਤਾਂ ਇਹ ਪਿੰਨਾਂ ਲਾ ਕੇ ਆਪਾਂ ਸਿਲਾਈ ਕਰ ਸਕਦੇ ਹਾਂ। ਤੇ ਆਪਾਂ ਨੂੰ ਸੂਟ ਦੇ ਬਿਲਕੁਲ ਸੇਮ ਕਲਰ ਦੀ ਰੀਲ ਚਾਹੀਦੀ ਹੈਗੀ। ਸਾਰਿਆਂ ਚੋਂ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਸਿੰਪਲ ਸਿਲਾਈਆਂ ਹੀ ਦੱਸੂੰਗੀ, ਇਸ ਤੋਂ ਬਾਅਦ ਵੀ ਗੁੰਮ ਕਰ ਕਿਵੇਂ ਕਰਨੀਆਂ ਨੇ ਇਹ ਚੀਜ਼ ਆਪਾਂ ਕੱਲ੍ਹ ਨੂੰ ਦੱਸਾਂਗੇ ਤੁਹਾਨੂੰ। ਤੇ ਇਹ ਫੱਟੀ ਚਾਹੀਦੀ ਹੈ ਜੀ। ਦੇਖੋ ਇਹ ਸਿੰਪਲ ਫੱਟੀ ਹੈ, ਇਹ ਚੌਵੀ ਇੰਚ ਦੀ ਹੁੰਦੀ ਹੈਗੀ। ਇਹ ਤੁਹਾਨੂੰ ਲੱਕੜੀ ਦੇ ਵਿੱਚ ਵੀ ਮਿਲ ਜੂਗੀ ਤੇ ਐਂ ਪਲਾਸਟਿਕ ਦੀ ਵੀ ਮਿਲ ਜੂਗੀ। ਤੇ ਇਸ ਤੋਂ ਬਾਅਦ ਹੈ ਜੀ ਇਹ ਲੈਗ ਸ਼ੇਪਰ ਫੱਟੀ, ਇਹਨੂੰ ਹਿੱਪ ਕਰਵ ਵੀ ਕਹਿ ਦਿੰਦੇ ਨੇ। ਵੀ ਆਪਾਂ ਨੂੰ ਇਹ ਚਾਹੀਦੀ ਹੈ, ਜਿਵੇਂ ਕਈ ਵਾਰੀ ਫਿਟਿੰਗ ਦੇ ਨਿਸ਼ਾਨ ਵੀ ਆਪਾਂ ਇਹਦੇ ਨਾਲ ਲਾ ਸਕਦੇ ਹਾਂ, ਤੇ ਪਲਾਜੋ ਵਗੈਰਾ ਕੱਟਣ ਲਈ ਵੀ ਇਹੀ ਆਪਾਂ ਨੂੰ ਫੱਟੀ ਚਾਹੀਦੀ ਹੈਗੀ। ਇੱਕ ਆ ਜਾਂਦਾ ਜੀ ਇਹ ਵੀ ਜਿਵੇਂ ਆਪਣੇ ਘੇਰੇ ਦੀਆਂ ਨਿਸ਼ਾਨੀਆਂ ਲਾਉਣ ਲਈ। ਇਹ ਜ਼ਿਆਦਾ ਵੈਸੇ ਵੀ ਆਪਣੀ ਸਿਲਾਈ ਦੇ ਵਿੱਚ ਨਹੀਂ ਵਰਤਿਆ ਜਾਂਦਾ, ਇਹ ਜ਼ਿਆਦਾ ਕਢਾਈ 'ਚ ਵਰਤਿਆ ਜਾਂਦਾ। ਇਹਦੀਆਂ ਦੇਖੋ ਜੀ ਗਲੇ ਦੀਆਂ ਗਲਾਈਆਂ ਪਾਉਣ ਲਈ ਵੀ ਇਹ ਕੰਮ ਆ ਜਾਂਦਾ ਅੰਦਰਲੀ ਸਾਈਡ ਤੋਂ। ਇਸ ਤੋਂ ਬਾਅਦ ਜੀ ਆਪਾਂ ਫੈਵੀਕੋਲ ਜ਼ਰੂਰ ਲੈ ਲੈਣਾ, ਕਿਉਂਕਿ ਕਈ ਸਿਲਾਈਆਂ ਫੈਵੀਕੋਲ ਨਾਲ ਆਪਾਂ ਜਲਦੀ ਲਾ ਲੈਂਦੇ ਹਾਂ। ਇਹ ਵੀ ਤੁਸੀਂ ਛੋਟੀ ਸੀਸੀ ਲੈ ਸਕਦੇ ਹੋ, ਜਿੰਨਾ ਕੁ ਵੀ ਤੁਹਾਨੂੰ ਵੀ ਜ਼ਰੂਰਤ ਹੋਵੇ। ਤੇ ਇਸ ਤੋਂ ਬਾਅਦ ਜੀ ਆਪਾਂ ਨੂੰ ਚਾਹੀਦੀਆਂ ਨੇ ਪੇਸਟਿੰਗਾਂ। ਇੱਕ ਤਾਂ ਦੇਖੋ ਜੀ ਇਹ ਆ ਗਈ ਬੁਕਰਮ ਤੇ ਪੇਸਟਿੰਗ। ਜਿਵੇਂ ਪਹਿਲਾਂ ਆਪਣੀ ਸਿੰਪਲ ਬੁਕਰਮ ਆਉਂਦੀ ਸੀ, ਪੇਸਟਿੰਗ ਵਾਲੀ ਆਉਂਦੀ ਹੈ। ਇਹਦੇ ਜਿਵੇਂ ਆਪਾਂ ਬੈਨ ਕਾਲਰ, ਇਹ ਬੈਨ ਕਾਲਰ ਲਈ ਤੇ ਜਿਹੜੇ ਜ਼ਿਆਦਾ ਵੀ ਹਾਰਡ ਗਲੇ ਬਣਾਉਣੇ ਨੇ ਉਹਦੇ ਲਈ। ਜੇਕਰ ਆਪਾਂ ਸੋਫਟ ਵੀ ਜਿਵੇਂ ਪੱਟੀਆਂ ਪੁੱਟੀਆਂ ਲਾਉਣੀਆਂ ਨੇ, ਉਹਦੇ ਲਈ ਆਪਾਂ ਨੂੰ ਚਾਹੀਦੀ ਹੈ ਜੀ ਪੇਪਰ ਪੇਸਟਿੰਗ। ਇਹ ਆਪਾਂ ਨੂੰ ਪੱਚੀ ਕੁ ਰੁਪਏ ਮੀਟਰ ਦੇ ਹਿਸਾਬ ਨਾਲ ਸ਼ਾਇਦ ਮਿਲ ਜਾਂਦੀ ਹੈ ਜੀ ਮਾਰਕੀਟ 'ਚੋਂ। ਮੈਂ ਸਮਾਨ ਇਕੱਠਾ ਲੈ ਕੇ ਆਉਂਦੀ ਹਾਂ, ਤਾਂ ਕਰਕੇ ਮੈਂ ਵੀ ਕਦੇ ਇਕੱਲੀ ਇਕੱਲੀ ਚੀਜ਼ ਦਾ ਰੇਟ ਨਹੀਂ ਪੁੱਛਿਆ।
ਤੇ ਇਹ ਰੀਲ ਚਾਹੀਦੀ ਹੈ ਜੀ। ਜਿਹੜਾ ਆਪਾਂ ਨੂੰ ਧਾਗਾ ਆਪਾਂ ਨੇ ਵਰਤਣਾ ਮਸ਼ੀਨ 'ਤੇ, ਹਮੇਸ਼ਾ ਵਧੀਆ ਧਾਗਾ ਵਰਤੋ, ਮਾੜੀ ਜਿਹੜਾ ਆਪਾਂ ਕੁਆਲਿਟੀ ਦਾ ਧਾਗਾ ਨਾ ਵਰਤੋ। ਇਹ ਗੋਲ ਗਲੇ ਲੈ ਲਓ ਜੀ ਪਹਿਲਾਂ ਤਾਂ ਤੁਸੀਂ ਸਿੰਪਲ। ਇਹ ਗੋਲ ਗਲਿਆਂ ਦਾ ਪਤਾ ਕੀ ਹੈ, ਇਹ ਚੌੜੇ ਜ਼ਿਆਦਾ ਹੁੰਦੇ ਨੇ। ਇਹਦੀ ਤੁਹਾਨੂੰ ਮੈਂ ਚੌੜਾਈ ਵੀ ਘਟਾਉਣੀ ਦੱਸੂਗੀ। ਇਹ ਸੈਂਟਰ 'ਚੋਂ ਇਹਦੀ ਚੌੜਾਈ ਘਟਾ ਕੇ ਆਪਾਂ ਨੇ ਫੇਰ ਵਰਤਣੇ ਨੇ। ਇਹ ਤੁਹਾਨੂੰ ਮੈਂ ਪੂਰੀ ਜਿਹੜੀ ਇਹ ਸਿਲਾਈ ਦਾ ਕੋਰਸ ਤੁਸੀਂ ਕਰੋਗੇ, ਪੂਰਾ ਆਪਾਂ ਸਟੈਪ ਬਾਏ ਸਟੈਪ ਦੱਸਾਂਗੇ ਜੀ। ਕਾਹਲੀ ਕੋਈ ਨਹੀਂ ਕਰਨੀ ਹੈਗੀ, ਭਾਵੇਂ ਇੱਕ ਦਿਨ 'ਚ ਇੱਕ ਚੀਜ਼ ਬਾਰੇ ਦੱਸ ਦਿਆ ਕਰੀਏ। ਮੈਨੂੰ ਇਹ ਹੁੰਦਾ ਗਾ ਵੀ ਬੰਦਾ ਚੰਗੀ ਤਰ੍ਹਾਂ ਸਿੱਖ ਜਾਵੇ। ਕਈ ਵਾਰੀ ਇੱਕ ਇਹ ਚਾਹੀਦੀ ਹੈ ਜੀ ਆਪਾਂ ਨੂੰ ਬਾਹਾਂ ਦੇ ਵੀ ਜਿਹੜੇ ਮੋਢਿਆਂ ਦੀ ਕਾਟ ਵਾਲੀ ਫੱਟੀ। ਇਹ ਦੇਖੋ, ਇਹ ਕੰਚ ਜੇ ਦੀ ਹੈ, ਇਹ ਦਿਸਦੀ ਨਹੀਂ, ਇਸ ਲਈ। ਭੈਣੋ, ਹਮੇਸ਼ਾ ਜ਼ੀਰੋ ਤੋਂ ਸਿਲਾਈ ਸਿੱਖਣੀ ਸ਼ੁਰੂ ਕਰੋ, ਚਾਹੇ ਤੁਹਾਨੂੰ ਥੋੜ੍ਹੀ ਬਹੁਤੀ ਆਉਂਦੀ ਹੈਗੀ, ਫੇਰ ਤੁਸੀਂ ਪਰਫੈਕਟ ਬਣੋਗੇ। ਜੇਕਰ ਪਹਿਲੇ ਦਿਨ ਹੀ ਤੁਸੀਂ ਹੈਵੀ ਸੂਟ ਚੱਕ ਕੇ ਬੈਠ ਗਏ, ਉਹਦੇ ਨਾਲ ਤੁਸੀਂ ਕਦੇ ਨਹੀਂ ਸਿੱਖ ਸਕਦੇ। ਨਾਲੇ ਸਿਖਾਉਣ ਵਾਲੇ ਨੂੰ ਔਖਾ ਲੱਗਦਾ, ਨਾਲੇ ਸਿੱਖਣ ਵਾਲੇ ਨੂੰ ਨਹੀਂ ਕੁਛ ਆਉਂਦਾ, ਕਿਉਂਕਿ ਆਪਾਂ ਪਹਿਲਾਂ ਹੀ ਔਖੇ ਕੰਮਾਂ 'ਚ ਲੱਗ ਜਾਂਦੇ ਹਾਂ, ਸੌਖਾ ਆਪਾਂ ਕਿੱਥੋਂ। ਜੇਕਰ ਪਹਿਲਾਂ ਆਪਾਂ ਸੌਖੇ ਕੰਮ ਛੇਤੀ ਕਰਾਂਗੇ, ਫਿਰ ਔਖਾ ਜਿਹੜੇ ਡਿਜ਼ਾਇਨ ਨੇ ਨਾ, ਉਹ ਤਾਂ ਤੁਸੀਂ ਮਿੰਟਾਂ 'ਚ ਬਣਾ ਲਿਆ ਕਰੋਗੇ। ਪਹਿਲਾਂ ਸਿਲਾਈ ਸੈਂਟਰਾਂ 'ਚ ਹਮੇਸ਼ਾ ਵੀ ਜਿਵੇਂ ਨਿੱਕਰਾਂ ਬਣਵਾਉਣੀਆਂ ਬਣਵਾਉਂਦੇ ਹੁੰਦੇ ਸੀਗੇ, ਵੀ ਆਪਾਂ ਨੂੰ ਉਹਦੇ ਵਿੱਚ ਬੰਦੇ ਦਾ ਹੱਥ ਚੰਗੀ ਤਰ੍ਹਾਂ ਖੁੱਲ੍ਹ ਜਾਂਦਾ ਸੀ। ਇਸ ਤੋਂ ਬਾਅਦ ਫਿਰ ਸਿਲਾਈ ਸਿਖਾਉਂਦੇ ਸੀਗੇ। ਹੁਣ ਮੇਰੀਆਂ ਭੈਣਾਂ ਪਹਿਲੇ ਦਿਨ ਹੀ ਡਿਜ਼ਾਇਨ ਵਾਲੇ ਗਲੇ ਚੱਕ ਕੇ ਟੇਲਰ ਕੋਲੇ ਵਗ ਜਾਂਦੀਆਂ ਨੇ ਵੀ ਸਾਨੂੰ ਆਹ ਸਿਖਾ ਦਿਓ। ਬਾਕੀ ਆਪਾਂ ਹਫਤੇ ਦੇ ਵਿੱਚ ਇੱਕ ਦਿਨ ਲਾਈਵ ਵੀ ਹੋਇਆ ਕਰਾਂਗੇ, ਉਹ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸ ਦਿਆ ਕਰਾਂਗੇ ਵੀ ਕਿਹੜੇ ਦਿਨ ਲਾਈਵ ਹੋਵਾਂਗੇ। ਉਹਦੇ ਤੁਹਾਨੂੰ ਤੁਸੀਂ ਮੈਨੂੰ ਕਮੈਂਟ ਕਰਕੇ ਕੁਛ ਵੀ ਪੁੱਛ ਸਕਦੇ ਹੋ ਲਾਈਵ ਦੇ ਵਿੱਚ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਬੈਲ ਆਈਕਨ ਦਬਾ ਦਿਓ ਤਾਂ ਕਿ ਉਹ ਲਾਈਵ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਜਿਆ ਕਰੇ। ਧੰਨਵਾਦ ਜੀ।